ਦੋਸਤੋ, ਅੱਜ ਦੇ ਇਹ ਸ਼ੋਅ ਵਿੱਚ ਸੁਖਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਹ ਸ਼ੋਅ ਦੇ ਵਿੱਚ ਹਰ ਰੋਜ਼ ਮਿਲਾਵਟਖੋਰ ਵਾਲੇ ਧੰਦੇ ਦੇ ਵਿੱਚ ਜਿਹੜਾ ਆਮ ਆਦਮੀ ਪਿਸ ਰਿਹਾ ਆ ਜਾਂ ਉਹਦੀ ਸਿਹਤ ਤੇ ਜੋ ਨੁਕਸਾਨ ਹੋ ਰਿਹਾ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਔਰ ਇਸ ਗੱਲਬਾਤ ਦੇ ਵਿੱਚ ਹਿੱਸਾ ਲੈਣ ਦੇ ਲਈ ਸਾਡੇ ਨਾਲ ਜੁੜ ਚੁੱਕੇ ਹਨ ਡਾਕਟਰ ਦਵਿੰਦਰ ਖੁਸ਼ ਧਾਲੀਵਾਲ ਜੀ, ਜਿਨ੍ਹਾਂ ਦਾ ਇਹ ਵਿਸ਼ਾ ਬੇਸ਼ੱਕ ਨਹੀਂ ਹੈ, ਲੇਕਿਨ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਇਸ ਵਿਸ਼ੇ ਦੇ ਨਾਲ ਦੋ ਚਾਰ ਹੋਣਾ ਪੈਂਦਾ ਆ। ਸੋ ਸਭ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਔਰ ਫਿਰ ਉਹਨਾਂ ਦੇ ਨਾਲ ਵਿਚਾਰ ਚਰਚਾ ਜਿਹੜੀ ਆ ਉਹ ਸ਼ੁਰੂ ਕਰਦੇ ਹਾਂ। ਡਾਕਟਰ ਦਵਿੰਦਰ ਖੁਸ਼ ਧਾਲੀਵਾਲ ਜੀ, ਸਭ ਤੋਂ ਪਹਿਲਾਂ ਤੁਹਾਨੂੰ ਅੱਜ ਦੇ ਸ਼ੋਅ ਵਿੱਚ ਆਉਣ ਤੇ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਤੇ ਜੀ ਸਾਨੂੰ।
ਸਤਿ ਸ਼੍ਰੀ ਅਕਾਲ ਜੀ। ਅੱਛਾ, ਇਹ ਦੱਸੋ ਕਿ ਦਿਨ ਤਿਉਹਾਰ ਦੇ ਉੱਤੇ ਜਿੱਦਾਂ ਆਪਣੇ ਦੀਵਾਲੀ, ਦੁਸਹਿਰਾ ਆਉਂਦੇ ਆ, ਉਦੋਂ ਬਲਕ ਦੇ ਵਿੱਚ, ਥੋਕ ਦੇ ਵਿੱਚ ਜਿਹੜੀਆਂ ਸਾਡੀਆਂ ਮਠਿਆਈਆਂ ਵਗੈਰਾ ਬਣਦੀਆਂ ਆ ਜਾਂ ਸਾਡੇ ਜਿਹੜੇ ਪਨੀਰ ਆਦਿ ਦੇ ਪਕਵਾਨ ਆ ਜਾਂ ਪਦਾਰਥ ਆ, ਉਹਨਾਂ ਵਿੱਚ ਤਾਂ ਬੜੀ ਵੱਡੀ ਪੱਧਰ ਦੇ ਉੱਤੇ ਮਿਲਾਵਟਖੋਰੀ ਦਾ ਧੰਦਾ ਜਿਹੜਾ ਉਹ ਵੇਖਿਆ ਸੁਣਿਆ ਜਾ ਸਕਦਾ ਆ। ਲੇਕਿਨ ਆਮ ਰੋਜ਼ ਦੀ ਜ਼ਿੰਦਗੀ ਦੇ ਵਿੱਚ ਕਦੀ ਕਦਾਈ ਤਾਂ ਗੱਲ ਸੁਣਨ ਨੂੰ ਮਿਲਦੀ ਆ, ਲੇਕਿਨ ਹਰ ਰੋਜ਼ ਵੀ ਇਹੋ ਜਿਹੀਆਂ ਗੱਲਾਂ ਵੀ ਤੁਹਾਡੀ ਜ਼ਿੰਦਗੀ ਵਿੱਚ ਕਦੀ ਵਾਪਰਦੀਆਂ?
ਹਾਂਜੀ ਸਰ, ਦੇਖੋ, ਇਹ ਹਰ ਇਨਸਾਨ ਦੀ ਪ੍ਰੋਬਲਮ ਹੈ। ਦੇਖੋ, ਜਦੋਂ ਅਸੀਂ ਛੋਟੀਆਂ-ਛੋਟੀਆਂ ਦੁਕਾਨਾਂ ਜਿਹੜੀਆਂ ਖੁੱਲਦੀਆਂ ਹਨਾ, ਉਹਨਾਂ ਦੇ ਵਿੱਚੋਂ ਜ਼ਿਆਦਾਤਰ ਸਮਾਨ ਉਹ ਲੋਕ ਲੈ ਕੇ ਜਾਂਦੇ ਜਿਹੜੇ ਨੇੜੇ ਤੇੜੇ ਘਰਾਂ ਦੇ ਰਹਿੰਦੇ ਹੁੰਦੇ ਆ ਨਾ।
ਹਾਂਜੀ।
ਉਹ ਵੱਡੀਆਂ ਦੁਕਾਨਾਂ ਤੇ ਚਲੋ ਨਹੀਂ ਜਾਂਦੇ, ਜਾਂ ਇਹ ਕਹਿ ਸਕਦੇ ਮਿਡਲ ਕਲਾਸ ਤਬਕਾ ਉਹਨਾਂ ਦੁਕਾਨਾਂ ਤੋਂ ਸਮਾਨ ਲੈ ਲੈਂਦਾ, ਜਾਂ ਨੇੜੇ ਤੇੜੇ ਕੰਮ ਵਾਲੀਆਂ ਜਿਹੜੀਆਂ ਫਿਰਦੀਆਂ ਹੁੰਦੀਆਂ ਉਹ ਸਮਾਨ ਚੱਕਦੀਆਂ।
ਹਾਂਜੀ।
ਉਹਨਾਂ ਦੇ ਵਿੱਚ ਜ਼ਿਆਦਾਤਰ ਦੇਖਿਆ, ਦੇਖੋ, ਚੌਲਾਂ ਦੇ ਵਿੱਚ ਵੀ ਇੰਨਾ ਗੰਦੇ ਚੌਲ ਹੁੰਦੇ ਜਿਹੜੇ ਖੁੱਲੇ ਰੱਖੇ ਹੁੰਦੇ ਆ ਹਨਾ। ਕਈ ਵਾਰ ਪੈਕਟਾਂ ਦੇ ਵਿੱਚ ਵੀ ਬੰਦ ਉਹਨਾਂ ਨੇ ਮੋਮਬੱਤੀ ਦੇ ਨਾਲ ਲਿਫਾਫਿਆਂ ਦੇ ਵਿੱਚ ਪਾ ਕੇ ਨਾ ਮੂਹਰੇ ਮੋਮਬੱਤੀ ਦੇ ਨਾਲ ਉਹਨਾਂ ਨੂੰ ਪੈਕ ਕੀਤਾ ਵਾ ਹੁੰਦਾ, ਉੱਤੇ ਕੋਈ ਟੈਗ ਨਹੀਂ ਹੁੰਦਾ ਉਹਨਾਂ ਦੇ ਹਨਾ।
ਓ ਮਾਈ ਗॉड, ਓ ਮਾਈ।
ਉਹ ਵੀ ਆਮ ਲੋਕਾਂ ਨੂੰ ਚਲੋ ਦੂਸਰਿਆਂ ਨੂੰ ਦੇਈ ਜਾਂਦੇ ਆ ਹਨਾ ਚਾਵਲ। ਉਹ ਸਭ ਤੋਂ ਅਸੀਂ ਕਹਿੰਦੇ ਸਭ ਤੋਂ ਮਾੜਾ ਚਾਵਲ ਹੁੰਦਾ।
ਹਾਂਜੀ।
ਉਹ ਲੈ ਕੇ ਆਉਂਦੇ ਆ ਵੱਡੀਆਂ ਸਟੋਰਾਂ ਚੋਂ ਹਨਾ, ਜਿਵੇਂ ਇੱਥੇ ਰਿਲਾਇੰਸ ਦਾ ਸਟੋਰ ਆ ਸਾਡੇ ਸਭ ਤੋਂ ਵੱਡਾ ਜਿਹੜਾ, ਉੱਥੋਂ ਚੌਲ ਲੈ ਕੇ ਆਉਂਦੇ, ਉੱਥੇ ਹਰ ਤਰ੍ਹਾਂ ਦੇ ਚਾਵਲ ਰੱਖੇ ਹੁੰਦੇ ਆ, ਮਹਿੰਗੇ ਤੋਂ ਲੈ ਕੇ ਸਸਤੇ ਸਸਤੇ ਬਿਲਕੁਲ ਸਸਤੇ ਤੱਕ ਹਨਾ। ਉਹ ਚਾਵਲਾਂ ਨੂੰ ਲਿਆ ਕੇ ਉਹ ਆਮ ਇੱਥੇ ਰੱਖ ਦਿੰਦੇ ਆ। ਫਿਰ ਪਤਾ ਹੁੰਦਾ ਵੀ ਨੇੜੇ ਤੇੜੇ ਕੋਈ ਦੁਕਾਨ ਨਹੀਂ ਹੁੰਦੀ ਤੇ ਬੰਦੇ ਨੂੰ ਐਮਰਜੈਂਸੀ ਉਸੇ ਦੁਕਾਨ ਤੇ ਹੀ ਜਾਣਾ ਪੈਂਦਾ ਹੈ। ਕਈ ਵਾਰ ਐਮਰਜੈਂਸੀ ਪ੍ਰਾਹੁਣੇ ਵੀ ਆ ਜਾਂਦੇ ਆ ਤੇ ਫਿਰ ਉਹ ਹਰੇਕ ਚੀਜ਼ ਦੇ ਵਿੱਚੋਂ 2 ਰੁਪਏ ਵੱਧ, 4 ਰੁਪਏ ਵੱਧ ਉਹਨਾਂ ਨੇ ਕਮਾਉਣੇ ਹੀ ਕਮਾਉਣੇ ਆ।
ਹਾਂਜੀ।
ਬੰਦੇ ਦੀ ਐਮਰਜੈਂਸੀ ਹੁੰਦੀ ਆ, ਅਗਲੇ ਨੇ ਲੈਣਾ ਹੀ ਲੈਣਾ, ਹਨਾ। ਤੇ ਉਹ ਉਸੇ ਇੱਕ ਇੱਕ ਰੁਪਏ ਪਿੱਛੇ ਵੀ ਜੇ ਉਤਲਾ ਜਿਹੜਾ ਪ੍ਰਿੰਟ ਹੁੰਦਾ ਹਨਾ, ਉਹ ਦਿਖਾਉਂਦੇ ਆ, ਕਹਿ ਦਿੰਦੇ ਨਹੀਂ ਜੀ, ਸਾਨੂੰ ਤਾਂ ਇਹ ਚੀਜ਼ ਬਾਹਰੋਂ ਆਈ ਆ। ਫਿਰ ਉਹਨਾਂ ਕੋਲ ਦੁੱਧ, ਦਹੀਂ, ਪਨੀਰ ਸਭ ਕੁਝ ਆਉਂਦਾ ਹਨਾ। ਉਹ ਜਿਹੜਾ ਪਹਿਲਾਂ ਵਾਲਾ ਜਿਹੜੀ ਵਿਕਰੀ ਨਹੀਂ ਹੁੰਦੀ, ਚਲੋ ਮੀਂਹ ਪੈਂਦਾ, ਪਹਿਲੀ ਵਿਕਰੀ ਨਹੀਂ ਹੁੰਦੀ, ਲੋਕੀ ਛੁੱਟੀਆਂ ਦਾ ਸੀਜ਼ਨ ਹੈ ਹਨਾ, ਲੋਕੀ ਘਰਾਂ 'ਚ ਨਹੀਂ ਹੁੰਦੇ ਤੇ ਉਹਨਾਂ ਨੂੰ ਸਮਾਨ ਓਨਾ ਹੀ ਆਉਣਾ ਹੁੰਦਾ ਕੰਪਨੀ ਵੱਲੋਂ ਹਨਾ।
ਹਾਂਜੀ।
ਤੇ ਪਰ ਉਹ ਜਿਹੜਾ ਪਹਿਲਾਂ ਵਾਲਾ ਸਮਾਨ ਪਿਆ ਹੁੰਦਾ, ਉਹ ਆਮ ਲੋਕਾਂ ਨੂੰ ਵੀ ਸਵੇਰ ਵੇਲੇ ਭੁਗਤਾ ਦਿੰਦੇ ਹੈਗੇ। ਜੇ ਉਹਨਾਂ ਨੇ ਇਹ ਚੀਜ਼ ਬੋਲੀ ਦੀ ਆ ਵੀ ਤੁਸੀਂ ਪਨੀਰ ਪਹਿਲਾਂ ਵਾਲਾ ਪਿਆ ਜਾਂ ਦੁੱਧ ਪਹਿਲਾਂ ਵਾਲਾ ਪਿਆ, ਉਹਨੂੰ ਕਿਉਂ ਭੁਗਤਾਉਂਦੇ ਆ? ਜਦੋਂ ਕਿ ਇਹ ਕੰਪਨੀ ਵੱਲੋਂ ਲਿਖਿਆ ਹੁੰਦਾ ਹੈ, ਕੰਪਨੀ ਵੱਲੋਂ ਹਮੇਸ਼ਾ ਪਾਇਆ ਵੀ ਗਿਆ ਹੁੰਦਾ, ਜੇ ਤੁਹਾਨੂੰ ਪਹਿਲਾਂ ਵਾਲਾ ਸਮਾਨ ਦੁਕਾਨਦਾਰ ਦੇ ਰਿਹਾ ਤਾਂ ਤੁਸੀਂ ਸਾਨੂੰ ਦੱਸ ਸਕਦੇ, ਅਸੀਂ ਉਹਦੀ ਕੰਪਨੀ ਦੀ ਉਹ ਫਰੈਂਚਾਈਜ਼ ਬੰਦ ਕਰ ਸਕਦੇ ਹਾਂ ਨਾ, ਉਹਨਾਂ ਨੂੰ ਕੈਂਸਲ ਕਰ ਸਕਦੇ ਹਾਂ ਉਹਦੀ ਜਿਹੜੀ ਲਈ ਅਥਾਰਟੀ ਲਈ ਆ ਉਹਨਾਂ ਨੇ ਕੰਪਨੀ ਦੀ।
ਹਾਂਜੀ।
ਪਰ ਉਹ ਦੁਕਾਨਦਾਰ ਇਸ ਚੀਜ਼ ਨਾਲ ਉਲਟਾ ਬਹਿਸ ਕਰਦੇ ਆ ਲੋਕਾਂ ਦੇ ਨਾਲ ਵੀ ਨਹੀਂ, ਉਹਨਾਂ ਨੂੰ ਪਤਾ ਵੀ ਸਾਡੀ ਇੱਕ ਦੁਕਾਨ ਵਿਚਾਲੇ ਖੜੀ, ਇਕੱਲੀ ਦੁਕਾਨ ਆ, ਸਾਨੂੰ 100 ਘਰ ਆਸੇ ਪਾਸੇ ਲੱਗਦਾ, ਨੇੜੇ ਤੇੜੇ ਕੋਈ ਦੁਕਾਨ ਨਹੀਂ।
ਹਾਂਜੀ।
ਇਸ ਚੀਜ਼ ਦਾ ਛੋਟੇ ਦੁਕਾਨਦਾਰ ਬਹੁਤ ਫਾਇਦਾ ਲੈਂਦੇ ਆ। ਹਮੇਸ਼ਾ ਅਸੀਂ ਇਹ ਕਹਿੰਦੇ ਨੇ ਛੋਟੇ ਦੁਕਾਨਦਾਰ ਘਾਟੇ 'ਚ ਵੀ ਜਾਂਦੇ ਆ, ਤੇ ਪਰ ਅਸੀਂ ਜਿਸ ਤਰੀਕੇ ਨਾਲ ਦੇਖਦੇ ਆ ਕਿ ਛੋਟਾ ਦੁਕਾਨਦਾਰ ਕਦੇ ਘਾਟੇ 'ਚ ਨਹੀਂ ਜਾਂਦਾ, ਛੋਟਾ ਦੁਕਾਨਦਾਰ ਹਮੇਸ਼ਾ ਵੱਧ 'ਚ ਹੀ ਜਾਂਦਾ, ਕਿਉਂਕਿ ਉਹਨੇ ਸਮਾਨ ਵੀ ਉਹੀ ਖਰੀਦ ਕੇ ਲਿਆਉਣਾ ਜਿਹੜਾ ਸਭ ਤੋਂ ਸਸਤਾ ਹੋਵੇ ਤੇ ਜਿਹਦੇ ਵਿੱਚ ਸਭ ਤੋਂ ਵੱਧ ਮਿਲਾਵਟ ਹੋਵੇ। ਤੇ ਚੀਨੀ ਵੀ ਉਹ ਕਦੇ ਟੈਗ ਵਾਲੀ ਨਹੀਂ ਲੈ ਕੇ ਆਉਂਦੇ। ਚੀਨੀ ਦੇ ਵਿੱਚ ਵੀ ਉਹ ਸਿਰਫ ਅਸੀਂ ਕਹਿ ਸਕਦੇ ਹਾਂ ਮੋਮਬੱਤੀ ਦੇ ਨਾਲ ਬੰਦ ਕੀਤੀ ਹੁੰਦੀ ਹੈ, ਕਿਉਂਕਿ ਉਹ ਖੁੱਲੀਆਂ ਚੀਜ਼ਾਂ ਲੈ ਕੇ ਆਉਂਦੇ ਆ ਮਾਰਕੀਟ ਦੇ ਵਿੱਚੋਂ। ਮਾਰਕੀਟ ਦੇ ਵਿੱਚ ਜਿਹੜੀਆਂ ਹੋਲਸੇਲ ਵਾਲੀਆਂ ਦੁਕਾਨਾਂ, ਆਮ ਬਾਜ਼ਾਰਾਂ ਦੇ ਵਿੱਚ ਦੁਕਾਨਾਂ ਹੁੰਦੀਆਂ ਹਨਾ, ਉਹਨਾਂ ਤੋਂ ਉਹ ਚੀਜ਼ ਲੈ ਕੇ ਆਉਂਦੇ ਆ ਜਿਹੜੀ ਅਸੀਂ ਕਹਿ ਸਕਦੇ ਹਾਂ, ਅਸੀਂ ਆਮ ਜਿਵੇਂ ਵੱਡੇ ਕਹਿ ਸਕਦੇ ਹਾਂ ਅਮੀਰ ਲੋਕ ਜ਼ਿਆਦੇ ਉਹ ਕੰਮ ਵਾਲੀਆਂ ਵੱਲੀ ਖਰੀਦਦੇ ਆ ਜਾਂ ਉਹਨਾਂ ਨੂੰ ਦੇਣ ਲਈ ਖਰੀਦਦੇ ਆ। ਅਸੀਂ ਬਾਹਲੇ ਵਾਰੀ ਇਹ ਵੀ ਦੇਖਿਆ, ਲੋਕੀ ਦਾਨ ਪੁੰਨ ਲਈ ਵੀ ਉਹ ਚੀਜ਼ ਜ਼ਿਆਦੇ ਮਤਲਬ ਘਟੀਆ ਚੀਜ਼ ਹੀ ਖਰੀਦਦੇ ਆ।
ਦੱਸੋ।
ਤੇ ਉਹ ਵੀ ਉਹ ਸਸਤੀ, ਸਭ ਤੋਂ ਸਸਤੀ ਹੁੰਦੀ ਹੈ ਤੇ ਉਹਨਾਂ ਨੂੰ ਉਹਦੇ ਉੱਤੇ ਟੈਗ ਕੋਈ ਨਹੀਂ ਲਾਇਆ ਹੁੰਦਾ, ਉਹਨੂੰ ਮਹਿੰਗੇ ਭਾਅ ਵੇਚਦੇ ਆ। ਉਹ 'ਚ ਦੇਖੋ ਇੱਕ ਮਿਲਾਵਟੀ ਤਾਂ ਰੋੜੇ ਕੀ ਕੁਛ ਪਾਇਆ ਹੁੰਦਾ ਉਹਦੇ 'ਚ ਹਨਾ। ਕਈ ਵਾਰ ਤਾਂ ਚੂਹਿਆਂ ਦੀਆਂ ਮੀਂਗਣਾਂ ਵੀ ਉਹਦੇ ਵਿੱਚੋਂ ਨਿਕਲਦੀਆਂ ਚੌਲਾਂ ਚੋਂ।
ਓਏ ਹੋਏ।
ਉਹਨਾਂ ਨੂੰ ਧੋਈ ਜਾਓ, ਧੋਈ ਜਾਓ ਹਨਾ। ਇੱਕ ਦਿਨ ਅਸੀਂ ਇਸੇ ਚੀਜ਼ ਲਈ ਪ੍ਰੈਕਟੀਕਲ ਕੀਤਾ ਸੀ, ਜੋ ਸਾਡੇ ਨੇੜੇ ਦੁਕਾਨ ਆ, ਅਸੀਂ ਉੱਥੋਂ ਚਾਵਲ ਲੈ ਕੇ ਆਂਦੇ ਵੀ ਚਲੋ ਅਸੀਂ ਕਿਹਾ, ਅਸੀਂ ਉਹਨੂੰ ਕਿਹਾ, ਕਹਿੰਦਾ ਨਹੀਂ ਜੀ, ਇਹ ਪਰਮਲ ਚਾਵਲ ਹੈ।
ਅੱਛਾ।
ਅਸੀਂ ਤਾਂ ਦੇਖਣ ਨੂੰ ਵੀ ਪਤਾ ਲੱਗ ਰਿਹਾ ਸੀ ਵੀ ਉਹ ਕਾਲੇ ਹੋਏ ਵੇ ਆ ਹਨਾ। ਅਸੀਂ ਲੈ ਕੇ ਆਂਦੇ, ਚਲੋ ਘਰੇ ਅਸੀਂ ਦੇਖੇ, ਜਦੋਂ ਉਹਨੂੰ ਖੋਲੇ ਅਸੀਂ, ਮੈਨੂੰ ਲੱਗਦਾ ਵੀ ਅੱਧੀ ਬਾਲਟੀ ਤੋਂ ਉੱਪਰ ਪਾਣੀ ਪਾਤਾ, ਜਦੋਂ ਕਿ ਚੌਲ ਸਾਫ਼ ਹੀ ਨਹੀਂ ਹੋਏ ਗੇ।
ਹਾਂ, ਓਏ ਹੋਏ।
ਨਾ ਤਾਂ ਅਸੀਂ ਉਹਨੂੰ ਕੰਮ ਵਾਲੀ ਨੂੰ ਦੇਣ ਜੋਗੇ, ਕਿਉਂਕਿ ਹਰ ਬੰਦੇ ਦੀ ਉਹ ਜਿਹੀ ਸੋਚ ਨਹੀਂ ਹੁੰਦੀ।
ਹਾਂਜੀ।
ਅਸੀਂ ਉਲਟਾ ਉਹਨਾਂ ਨੂੰ ਫਿਰ ਮਤਲਬ ਉੱਪਰ ਜਾਨਵਰਾਂ ਨੂੰ ਪਾਇਆ ਵੀ ਇਹ ਚੌਲ ਕਿਸੇ ਦੇ ਖਾਣ ਦੇ ਲਾਇਕ ਨਹੀਂ ਹੈਗੇ। ਤੁਸੀਂ ਦੇਖੋ ਫਿਰ ਉਹ ਚੌਲ ਆਮ ਲੋਕ ਜਦੋਂ ਖਾਂਦੇ ਆ ਤੇ ਫਿਰ ਬਿਮਾਰ ਹੁੰਦੇ ਆ।
ਬਿਮਾਰ ਹੋਣਾ ਹੀ ਆ।
ਜਿਵੇਂ ਹਾਂਜੀ, ਜਿਵੇਂ ਪਹਿਲੇ ਦਿਨ ਦਾ ਕੋਈ ਪਹਿਲੇ ਦਿਨ ਦੀ ਚੀਜ਼ ਦੁੱਧ ਦਹੀਂ, ਉਹ ਦੇਖੋ ਲਾਈਟ ਕਈ ਵਾਰ ਰਹਿੰਦੀ ਆ, ਕਈ ਵਾਰ ਨਹੀਂ ਰਹਿੰਦੀ, ਹਨਾ। ਚਲੋ ਉਹਨਾਂ ਦੇ ਜਿਹੜੇ ਦੂਸਰੇ ਹੁੰਦੇ ਉਹ 'ਚ ਚਲੋ ਠੰਡਾ ਰਹਿੰਦਾ, ਪਰ ਠੰਡਾ ਰਹਿੰਦਾ, ਪਹਿਲੇ ਦਿਨ ਦੀ ਚੀਜ਼ ਤਾਂ ਆਲਰੇਡੀ ਆ ਕਿ ਖਰਾਬ ਹੋਣੀ ਹੋਣੀ ਹੈਗੀ, ਜੋ ਲਾਈਟ ਨਹੀਂ ਹੁੰਦੀ ਗੀ। ਫਿਰ ਉਹਨੂੰ ਤੁਸੀਂ ਕਸਟਮਰ ਨੂੰ ਅਗਲੇ ਦਿਨ ਅਗਲੇ ਦੇ ਜਿਹੜਾ ਘਰਾਂ 'ਚ ਸਮਾਨ ਮੰਗਵਾਉਂਦੇ ਉਹਨਾਂ ਨੂੰ ਭੇਜਦੇ ਆ, ਤੁਸੀਂ ਕਸਟਮਰ ਨੂੰ ਉਹ ਚੀਜ਼ਾਂ ਭੇਜਦੇ ਆ। ਫਿਰ ਕਸਟਮਰ ਨਾਲ ਉਲਟਾ ਤੁਸੀਂ ਬਹਿਸ ਕਰਦੇ ਆ ਵੀ ਨਹੀਂ, ਇਹ ਪਹਿਲੇ ਦਿਨ ਦੀ ਚੀਜ਼, ਅੱਠ ਅੱਠ ਦਿਨ ਦੀ ਚੀਜ਼ ਵੀ ਚੱਲ ਜਾਂਦੀ ਹੈ ਜੀ ਪਨੀਰ ਦੁੱਧ ਦਹੀਂ ਦਾ। ਤੁਸੀਂ ਦੇਖੋ ਵੀ 8-8 ਦਿਨ ਦਾ ਪਨੀਰ ਦੁੱਧ ਦਹੀਂ ਕਿਵੇਂ ਚੱਲ ਜੂਗਾ? ਜੇ ਇਹੀ ਚੀਜ਼ ਕੰਪਨੀ ਨੂੰ ਅਸੀਂ ਮੇਲ ਪਾਉਣੇ ਆ, ਫਿਰ ਇਹ ਲੋਕੀ ਸਭ ਤੋਂ ਵੱਧ ਲੋਕਾਂ ਤੇ ਅਟੈਕ ਕਰਦੇ ਆ। ਫਿਰ ਇਸੇ ਲਈ ਜੇ ਕੋਈ ਹੈ ਕਿ ਜ਼ਮਾਨੇ ਦੇ ਵਿੱਚ ਕਿਸੇ ਨੂੰ ਜੇ ਬੋਲਦੇ ਆ ਤਾਂ ਵੀ ਅਗਲਾ ਬੁਰਾ, ਹਨਾ, ਕਸਟਮਰ ਬੁਰਾ ਵੱਜਦਾ ਹਮੇਸ਼ਾ। ਫਿਰ ਕਸਟਮਰ ਨੂੰ ਚੀਜ਼ ਦੇਣੀ ਬੰਦ ਕਰ ਦਿੰਦੇ ਆ ਤੇ ਫਿਰ ਕਸਟਮਰ ਦੋਨੇ ਪਾਸੋਂ ਮਾਰਿਆ ਜਾਂਦਾ ਨਾ। ਫਿਰ ਕੰਪਨੀਆਂ ਇਹ ਜਿਹੇ ਛੋਟੀਆਂ ਦੁਕਾਨਾਂ ਵਾਲਿਆਂ ਨੂੰ ਫਿਰ ਇਹ ਜਿਹੀਆਂ ਚੀਜ਼ਾਂ ਦਿੰਦੇ ਕਿਉਂ ਆ? ਅਸੀਂ ਕੰਪਨੀਆਂ ਵਾਲਿਆਂ ਨੂੰ ਕਹਿੰਦੇ ਵੀ ਤੁਸੀਂ ਜੇ ਕੰਪਨੀਆਂ ਜੇ ਛੋਟੇ ਦੁਕਾਨਦਾਰਾਂ ਨੂੰ ਤੁਸੀਂ ਪਹੁੰਚਦਾ ਕਰਦੇ ਆ ਸਮਾਨ ਆਪਦਾ, ਚਾਹੇ ਵੇਰਕਾ ਕੰਪਨੀ ਆ, ਚਾਹੇ ਅਮੂਲ ਕੰਪਨੀ ਆ, ਇੱਕ ਦੋ ਹੋਰ ਵੀ ਆਈਆਂ ਨਾ।
ਹਾਂਜੀ।
ਫਿਰ ਦੂਸਰੀ ਗੱਲ ਇਹ ਕਿ ਇਹ ਲੋਕੀ ਜਿਵੇਂ ਕਈ ਲੋਕ ਹੁੰਦੇ ਆ, ਜਿਵੇਂ ਅਸੀਂ ਕਹਿ ਦਈਏ ਕਈ ਲੋਕਾਂ ਨੇ ਦੇਸੀ ਘਿਓ ਤਾਂ ਮਤਲਬ ਛੋਟੀਆਂ ਸ਼ੀਸ਼ੀਆਂ ਲੈਣੀਆਂ ਹੁੰਦੀਆਂ, ਇਹ ਕਦੇ ਵੀ ਛੋਟੀ ਚੀਜ਼ ਰੱਖਦੇ ਨਹੀਂ। ਇਹਨਾਂ ਨੂੰ ਪਤਾ ਹੁੰਦਾ ਕਸਟਮਰ ਨੇ ਚੀਜ਼ ਲੈਣੀ ਲੈਣੀ, ਉਹਦੀ ਮਜਬੂਰੀ ਹੈ ਤੇ ਉਹ ਵੱਡੀ ਚੀਜ਼ ਲਊ।
ਵੱਡੀ ਲਊਗਾ।
ਵੱਡੇ ਡੱਬੇ ਕਿੱਲੋ ਵਾਲੇ, ਅੱਧਾ ਕਿੱਲੋ ਵਾਲਾ ਵੀ ਇਹਨਾਂ ਲੋਕਾਂ ਕੋਲੋਂ ਨਹੀਂ ਮਿਲੂਗਾ ਕਿਸੇ ਨੂੰ।
ਹਾਂਜੀ।
ਫਿਰ ਇਹ ਜਿਹੀਆਂ ਦੁਕਾਨਾਂ ਨੂੰ ਖੋਲਣ ਦਾ ਜਿਹੜਾ ਪਰਮਿਟ ਆ ਉਹ ਕਿੱਥੋਂ ਦਿੱਤਾ ਜਾਂਦਾ, ਕਿਉਂ ਦਿੱਤਾ ਜਾਂਦਾ? ਫਿਰ ਇਹ ਤਾਂ ਕਸਟਮਰ ਦੇ ਨਾਲ ਇੱਕ ਤਰ੍ਹਾਂ ਦਾ ਮਤਲਬ ਧੋਖਾ ਹੈ। ਜੇ ਅਸੀਂ ਵੱਡੀਆਂ ਦੁਕਾਨਾਂ ਤੇ ਕਹਿ ਸਕਦੇ ਮਿਲਾਵਟ ਹੁੰਦੀ ਹੈ, ਤੇ ਫਿਰ ਛੋਟੀਆਂ ਦੁਕਾਨਾਂ ਵਾਲੇ ਤਾਂ ਉਦੋਂ ਵੀ ਵੱਧ ਲੋਕਾਂ ਨੂੰ ਖੱਜਲ ਖੁਆਰ ਕਰ ਰਹੇ ਆ।
ਹਾਂਜੀ।
ਦੇਖੋ, ਹਰ ਚੀਜ਼ ਦੇ ਵਿੱਚ ਮਿਲਾਵਟ ਤਾਂ ਹੈ ਹੀ ਹੈ। ਦੇਖੋ, ਪਾਣੀ ਅਸੀਂ ਬੰਦ ਬੋਤਲਾਂ ਵਾਲਾ ਪੀਂਦੇ, ਉਹਦੇ 'ਚ ਵੀ ਮਿਲਾਵਟ ਆ ਨਾ, ਉਹਦੇ 'ਚ ਵੀ ਸਾਨੂੰ ਗੰਦ ਪਿਲ ਜਿਹੜਾ ਭਰਿਆ ਹੁੰਦਾ ਉਹੀ ਸਾਨੂੰ ਸੀਲ ਕਰਕੇ ਦੇ ਦਿੰਦੇ ਆ। ਫਿਰ ਦੇਖੋ ਹੁਣ ਜਿਹੜੇ ਅਸੀਂ ਜਿੱਥੇ ਤਲੀਆਂ ਵੀਆਂ ਚੀਜ਼ਾਂ ਮਿਲਦੀਆਂ ਹਨਾ, ਹੁਣ ਮੀਂਹ ਦਾ ਸੀਜ਼ਨ ਆ, ਹਰ ਕੋਈ ਪਕੌੜੇ ਖਾਣ ਲਈ ਖੜ ਜਾਂਦਾ, ਹਰ ਕੋਈ ਬਰਗਰ ਵਗੈਰਾ ਖਾਣ ਲਈ ਖੜ ਜਾਂਦਾ, ਜਦੋਂ ਕਿ ਉਹ ਪਹਿਲਾਂ ਵਾਲਾ ਤੇਲ ਹੀ ਹੁੰਦਾ, ਜਿਹੜੀ ਪਹਿਲਾਂ ਵਾਲੀ ਵਿਕਰੀ ਨਹੀਂ ਹੋਈ ਹੁੰਦੀ, ਕੜਾਹੀ ਭਰੀ ਹੁੰਦੀ ਆ, ਉਹ ਤੇਲ ਨੂੰ ਕਿਸੇ ਪਾਸੇ ਐਡਜਸਟ ਨਹੀਂ ਕਰਦੇ, ਉਸੇ ਤੇਲ ਦੇ ਵਿੱਚ ਅਗਲੇ ਦਿਨ ਤਲੀ ਜਾਂਦੇ ਆ। ਲੋਕੀ ਬਿਮਾਰ ਮੀਂਹ ਦੇ ਮੌਸਮ ਦੇ ਵਿੱਚ ਬਿਮਾਰ ਲੋਕੀ ਕਿਉਂ ਹੁੰਦੇ ਆ?
ਬਿਲਕੁਲ ਠੀਕ ਹੈ।
ਇਸੇ ਲਈ ਹੁੰਦੇ ਆ ਕਿਉਂਕਿ ਲੋਕੀ ਬਾਹਰਲਾ, ਹਰ ਕਿਸੇ ਦਾ ਦਿਲ ਕਰਦਾ ਵੀ ਚਲੋ ਅੱਜ ਮੀਂਹ ਪੈਂਦਾ, ਬਾਹਰੋਂ ਮੰਗਾ ਲਓ, ਹਨਾ।
ਹਾਂਜੀ।
ਪਰ ਲੋਕੀ ਬਿਮਾਰ ਇਸ ਲਈ ਹੁੰਦੇ ਕਿ ਉਹ ਚੀਜ਼ ਪਹਿਲਾਂ ਵਾਲੀ ਪਈ ਹੁੰਦੀ ਹੈ ਤੇ ਉਹੀ ਭੇਜ ਦਿੰਦੇ ਹੈਗੇ, ਤੇ ਜੇ ਪਹਿਲਾਂ ਵਾਲਾ ਤੇਲ ਹੁੰਦਾ ਉਸੇ 'ਚ ਤਲ ਕੇ ਸਾਰਿਆਂ ਨੂੰ ਦੇ ਦਿੰਦੇ ਹੈਗੇ। ਤੇ ਪਰ ਸਿਹਤ ਵਿਭਾਗ ਤੇ ਜੋ ਕੰਪਨੀਆਂ ਵਾਲੇ ਇਹਨਾਂ ਛੋਟੇ ਦੁਕਾਨਦਾਰਾਂ ਨੂੰ ਆਪਦੀ ਅਥਾਰਟੀ ਦਿੰਦੇ ਆ, ਆਪਦਾ ਪਰਮਿਟ ਦਿੰਦੇ ਆ, ਤੇ ਉਹ ਕਿਉਂ ਦਿੰਦੇ ਆ? ਪਹਿਲਾਂ ਉਹਨਾਂ ਨੂੰ ਪਿੱਛੇ ਦੇਖਣਾ ਬਹੁਤ ਜ਼ਰੂਰੀ ਹੈ। ਜੇ ਕੋਈ ਮੇਲ ਵੀ ਪਾਉਂਦਾ ਤਾਂ ਉਦੋਂ ਦੁਕਾਨਦਾਰ ਉਲਟਾ ਮਤਲਬ ਕਿ ਲੋਕਾਂ ਨੂੰ ਗਾਲਾਂ ਕੱਢਦੇ, ਕਸਟਮਰ ਨੂੰ ਗਾਲਾਂ ਕੱਢਦੇ ਵੀ ਇਹਨਾਂ ਨੇ ਆਹ ਚੀਜ਼ ਕੀਤੀ ਹੈ। ਫਿਰ ਉਦੋਂ ਪੁਲਿਸ ਦਾ ਇਸ਼ੂ ਹੁੰਦਾ, ਫਿਰ ਪੁਲਿਸ ਵੀ ਮਤਲਬ ਕਿ ਇਹੀ ਗੱਲ ਹੈ ਕਿ ਲੋਕਾਂ ਦੀ ਲੜਾਈ ਹੋ ਜਾਂਦੀ ਹੈ।
ਹਾਂਜੀ।
ਕਾਫੀ ਜਗ੍ਹਾ ਅਸੀਂ ਦੇਖਿਆ ਜਿੱਥੇ ਅਟੈਕ ਵੀ ਹੋਏ ਆ, ਦੁਕਾਨਦਾਰਾਂ ਵੱਲੋਂ ਕਸਟਮਰਾਂ ਤੇ ਅਟੈਕ ਕੀਤੇ ਗਏ ਆ।
ਦੱਸੋ।
ਕਾਫੀ ਬੱਚਿਆਂ ਤੇ। ਦੇਖੋ ਫਿਰ ਇਹਦਾ ਮਤਲਬ ਫਿਰ ਜਿਹੜਾ ਕਸਟਮਰ ਹੈ ਫਿਰ ਉਹ ਮਰਿਆ ਨਾ, ਨਾ ਉਹ ਬੋਲ ਸਕਦਾ, ਉਹ ਫਿਰ ਏਦਾਂ ਹੀ ਗੰਦੀ ਵੀ ਚੀਜ਼ ਖਾ ਰਿਹਾ।
ਹਾਂਜੀ।
ਫਿਰ ਬਿਮਾਰ ਹੋ ਰਿਹਾ, ਫਿਰ ਹਸਪਤਾਲਾਂ ਦੇ ਖਰਚੇ ਵੱਧ ਰਹੇ ਆ, ਫਿਰ ਮਰ ਕੌਣ ਰਿਹਾ? ਦੁਕਾਨਦਾਰ ਕਦੇ ਨਹੀਂ ਮਰ ਰਿਹਾ, ਦੁਕਾਨਦਾਰ ਕੋਲੇ ਆਪਦੀ ਹੈ। ਜਿਵੇਂ ਲੋਕ ਕਹਿੰਦੇ ਉਹਨਾਂ ਨੂੰ GST ਲੱਗਦਾ, ਆਹ ਲੱਗਦਾ, ਪਰ ਉਹ ਤਾਂ ਪ੍ਰਿੰਟ ਜਿਹੜਾ ਲੱਗਿਆ ਉੱਤੇ, ਉਹ ਤੋਂ 2 ਰੁਪਏ ਵੱਧ ਲਈ ਜਾਂਦੇ, 4 ਰੁਪਏ ਵੱਧ ਲੈ ਲੈਂਦੇ, ਨਹੀਂ ਜੀ ਸਾਨੂੰ ਐਂ ਮਿਲਿਆ। ਜਦੋਂ ਕਿ ਸਭ ਨੂੰ ਪਤਾ ਵੀ ਉਹਨਾਂ ਨੂੰ GST ਵਗੈਰਾ ਕੱਟ ਕੇ ਉੱਥੋਂ ਚੀਜ਼ ਆਉਂਦੀ ਹੈ, ਉਹਨਾਂ ਨੂੰ ਓਨੀ ਚੀਜ਼ ਨਹੀਂ ਮਿਲਦੀ, ਉਹ ਘੱਟ ਦੇ ਵਿੱਚ ਆਉਂਦੀ ਹੈ ਕਿਉਂਕਿ ਪੂਰੀ ਇਕੱਠੀ ਚੀਜ਼ ਹੁੰਦੀ ਹੈ। ਇਹ ਜਾਣਬੁੱਝ ਕੇ ਪਹਿਲਾਂ ਹੀ ਦਿਖਾ ਦਿੰਦੇ ਆ ਜੀ ਆਹ ਦੇਖੋ ਪ੍ਰਿੰਟ। ਕਈ ਚੀਜ਼ਾਂ ਦੇ ਤਾਂ ਇਹਨਾਂ ਨੇ ਆਪਦੇ ਪ੍ਰਿੰਟ ਲਾਏ ਪਏ ਹੁੰਦੇ ਆ ਦੁਕਾਨਦਾਰਾਂ ਨੇ।
ਹਾਂਜੀ।
ਤੁਸੀਂ ਦੇਖੋ, ਅਸੀਂ ਇਹ ਨਹੀਂ ਕਹਿੰਦੇ ਸਾਰੇ ਦੁਕਾਨਦਾਰ ਇੱਕੋ ਜਿਹੇ ਹੁੰਦੇ ਆ, ਕਾਫੀ ਦੁਕਾਨਦਾਰ ਚੰਗੇ ਵੀ ਹੈ ਜਿਹੜੇ ਅਸੀਂ ਦੇਖੇ ਮਾਰਕੀਟ 'ਚ ਅਸੀਂ ਦੇਖਦੇ ਆ, ਕਾਫੀ ਦੁਕਾਨਦਾਰ ਪਹਿਲਾਂ ਹੀ ਦੱਸਦੇ ਆ ਜੀ ਇਹ ਤੇ 2 ਰੁਪਏ ਛੂਟ ਆ ਜਾਂ ਇਹ ਤੇ 10 ਰੁਪਏ ਛੂਟ ਆ ਜਾਂ ਇਹਦੇ ਨਾਲ ਇੱਕ ਚੀਜ਼ ਫ੍ਰੀ ਹੈ।
ਹਾਂਜੀ।
ਪਰ ਜਿਹੜਾ ਛੋਟਾ ਦੁਕਾਨਦਾਰ ਹੁੰਦਾ ਉਹ ਜਿਹੜੀ ਨਾਲ ਫ੍ਰੀ ਵਾਲੀ ਚੀਜ਼ ਹੁੰਦੀ ਹੈ, ਜੇ ਉੱਪਰ ਲਿਖੀ ਵੀ ਹੁੰਦੀ ਹੈ, ਕਹਿਣਗੇ ਜੀ ਨਹੀਂ ਇਹ ਤਾਂ ਪਹਿਲਾਂ ਆਈ ਸੀਗੀ, ਹੁਣ ਤਾਂ ਹੈ ਨਹੀਂ, ਸਾਨੂੰ ਤਾਂ ਮਿਲਿਆ ਹੀ ਨਹੀਂ ਨਾਲ। ਉਹਨੂੰ ਅਲੱਗ ਰੇਟ ਦੇ ਵਿੱਚ ਵੇਚ ਦਿੰਦੇ ਆ।
ਹੂੰ।
ਫਿਰ ਘਾਟਾ ਕਿਹਨੂੰ ਆ? ਆਮ ਮਿਡਲ ਕਲਾਸ ਫੈਮਿਲੀ ਨੂੰ, ਕਿਉਂਕਿ ਮਿਡਲ ਕਲਾਸ ਫੈਮਿਲੀ ਨੇ ਹੀ ਨੇੜੇ ਤੇੜੋਂ ਚੀਜ਼ਾਂ ਖਰੀਦਣੀਆਂ ਹੁੰਦੀਆਂ। ਜਿਹੜੇ ਹੁਣ ਚਲੋ ਦੂਸਰੀ ਆਉਂਦੀ ਆ ਕਿ ਘਰਾਂ ਦੇ ਵਿੱਚ ਜਿਵੇਂ ਸਵਿੱਗੀ ਵਾਲੇ ਘਰਾਂ ਦੇ ਵਿੱਚ ਰਾਸ਼ਨ ਵੀ ਦੇ ਜਾਂਦੇ ਆ, ਪਰ ਉਹਦੇ ਵਿੱਚ ਵੀ ਜਿਵੇਂ GST ਲੱਗ ਗਈ, ਉਹਦੇ ਚ ਡਿਲੀਵਰੀ ਚਾਰਜਸ ਪਾਤੇ ਹਨਾ। ਜੇ 100 ਰੁਪਏ ਦੀ ਚੀਜ਼ ਹੁੰਦੀ ਆ, ਉਹਨਾਂ ਨੂੰ 150 ਚ ਪੈ ਜਾਂਦੀ ਹੈ।
ਓ।
ਉਹ ਲੋਕੀ ਥੋੜਾ ਅਵੋਇਡ ਕਰਦੇ ਆ ਵੀ ਚਲੋ ਇੰਨੀ ਚੀਜ਼ ਆ ਇੱਥੋਂ ਮੰਗਾ ਲੈਂਦੇ ਨੇੜਿਓਂ ਹਨਾ। ਫਿਰ ਉਹਦੇ ਚ ਫਿਰ ਆਮ ਜਿਵੇਂ ਕਹਿੰਦੇ ਆ ਵੀ ਛੋਟਾ ਕਿਸਾਨ ਮਰਦਾ, ਉਵੇਂ ਇੱਕ ਕਸਟਮਰ ਮਰ ਰਿਹਾ। ਇਹਦੇ ਮੈਂ ਤਾਂ ਛੋਟਾ ਦੁਕਾਨਦਾਰ ਤਾਂ ਫਿਰ ਵੀ ਵੱਧ ਫੁੱਲ ਰਿਹਾ, ਛੋਟਾ ਦੁਕਾਨਦਾਰ ਤਾਂ ਕਮਾ ਰਿਹਾ, ਜੇ ਉਹ ਦੁਕਾਨ ਖੋਲੀ ਉਹਨੇ ਕਮਾ ਰਿਹਾ ਉਹ। ਪਰ ਅਕਸਰ ਜੇ ਦੁਕਾਨ ਦੇ ਉੱਤੇ ਉਹਨਾਂ ਨੂੰ ਮਤਲਬ ਕਿ ਰਜਿਸਟਰ ਕਰਨ ਲਈ ਉਹਨਾਂ ਦੀ ਹੋਇਆ ਹਨਾ, ਪਰਮਿਟ ਉਹਨਾਂ ਨੂੰ ਦਿੱਤਾ ਗਿਆ ਦੁਕਾਨ ਖੋਲ੍ਹਣ ਦਾ, ਤੇ ਫਿਰ ਇਹ ਵੀ ਤਾਂ ਦੇਖਣਾ ਚਾਹੀਦਾ ਵੀ ਜੇ ਉਹ ਚੀਜ਼ ਕਿਸ ਤਰੀਕੇ ਨਾਲ ਵੇਚ ਰਹੇ ਆ, ਵੱਧ ਵੇਚ ਰਹੇ ਆ ਕਿ ਘੱਟ ਵੇਚ ਰਹੇ ਆ। ਜਿਵੇਂ ਅਸੀਂ ਕਹਿ ਦਈਏ ਵੀ ਸੋਨੇ ਦਾ ਰੇਟ ਵੱਧ ਗਿਆ, ਸੋਨੇ ਦੇ ਰੇਟ ਜਿਵੇਂ ਆਮ ਛੋਟੇ ਲੋਕਾਂ ਨੂੰ ਕਹਿੰਦੇ ਰੇਹੜੀ ਦੇ ਥੱਲੇ ਉਹ ਲਾ ਦਿੰਦੇ ਆ ਹਨਾ, ਵੀ ਛੋਟੀ ਮੋਟੀ ਚੀਜ਼ ਲਾ ਦਿੰਦੇ ਆ ਤੇ ਰੇਟ ਉਹ ਹੋ ਜਾਂਦਾ, ਸਮਾਨ ਵੱਧ ਦਿਸਦਾ ਪਰ।
ਚੁੰਬਕ ਲਾ ਦਿੰਦੇ, ਚੁੰਬਕ ਲਾ।
ਹਾਂ, ਘਪਲਾ। ਇਹ ਚੀਜ਼ਾਂ ਹਰ ਚੀਜ਼ ਦੇ ਵਿੱਚ ਆ, ਮਿਲਾਵਟ ਵੀ ਹਰ ਚੀਜ਼ ਆ। ਜਿਵੇਂ ਹੁਣ ਸ਼ਾਮ ਨੂੰ ਅਸੀਂ ਸਬਜ਼ੀ ਮੰਡੀ ਸਬਜ਼ੀ ਖਰੀਦਣ ਜਾਓ, ਸ਼ਾਮ ਨੂੰ ਲਾਈਟ ਦਾ ਬਹੁਤਾ ਚਾਨਣ ਨਹੀਂ ਹੁੰਦਾ। ਜਿਹੜੇ ਬਜ਼ੁਰਗ ਹੁੰਦੇ ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ ਹਨਾ, ਉਹਨਾਂ ਨੂੰ ਜਿਹੜੀ ਪਹਿਲਾਂ ਵਾਲੀ ਗਲੀ ਹੋਈ ਚੀਜ਼ ਪਈ ਹੁੰਦੀ ਜਾਂ ਇੱਕ ਦਿਨ ਪਹਿਲਾਂ ਵਾਲੀ ਚੀਜ਼ ਪਈ ਹੁੰਦੀ, ਉਹ ਚੱਕ ਕੇ ਵਿੱਚ ਪਾ ਦਿੰਦੇ ਆ। ਜਦੋਂ ਬੰਦਾ ਘਰੇ ਜਾ ਕੇ ਦੇਖਦਾ, ਮਤਲਬ ਜਿਹੜਾ ਫਲ ਫਰੂਟ ਜੋ ਵੀ ਸਬਜ਼ੀ ਵਗੈਰਾ ਖਰੀਦੀ ਹੁੰਦੀ ਆ, ਉਹ 'ਚ ਦੇਖਦਾ ਘਰੇ ਜਾ ਕੇ, ਤਾਂ ਫਿਰ ਬਾਹਲੇ ਲੋਕੀ ਬਜ਼ੁਰਗਾਂ ਨੂੰ ਅਸੀਂ ਇਹੀ ਕਹਿੰਦੇ ਹੁੰਦੇ ਸ਼ਾਮ ਨੂੰ ਕਦੇ ਚੀਜ਼ ਖਰੀਦਣ ਨਾ ਜਾਓ, ਕਿਉਂਕਿ ਸ਼ਾਮ ਨੂੰ ਇੱਕ ਤਾਂ ਉਹਨਾਂ ਨੇ ਵੇਚਣੀ ਹੁੰਦੀ ਹੈ, ਇੱਕ ਉਹਨਾਂ ਨੇ ਖਾਲੀ ਕਰਨਾ ਹੁੰਦਾ ਆਪਦਾ ਹਨਾ ਸਾਰਾ, ਉਹ ਪਹਿਲਾਂ ਵਾਲਾ ਵੀ ਸਮਾਨ ਵਿੱਚੇ ਵਿੱਚ ਪਾਈ ਜਾਂਦੇ। ਲਾਈਟ ਦੇ ਇੰਨੀ ਥੋੜ੍ਹੀ ਲਾਈਟ ਹੁੰਦੀ ਆ ਕਿ ਚਾਨਣ 'ਚ ਦਿਸਦਾ ਹੀ ਨਹੀਂ। ਜਿਹੜੇ ਆਮ ਇਨਸਾਨ ਜਾਂਦੇ ਉਹ ਤਾਂ ਦੇਖਦੇ ਆ ਵੀ ਚਲੋ ਲਿਫਾਫਾ ਜਦੋਂ ਫੜਿਆ ਤਾਂ ਬੰਦਾ ਦੇਖਦਾ ਪਹਿਲਾਂ ਵਾਲੀ ਚੀਜ਼ ਤਾਂ ਨਹੀਂ ਪਾਤੀ। ਜਿਹੜੇ ਬਜ਼ੁਰਗ ਆ ਉਹ ਵਿਚਾਰੇ ਨਹੀਂ ਇੰਨਾ ਦੇਖ ਪਾਉਂਦੇ। ਤੇ ਤੁਸੀਂ ਇਹ ਦੇਖੋ ਫਿਰ ਮਤਲਬ ਕਿ ਆਮ ਕਿਸਾਨ, ਆਮ ਮਤਲਬ ਕਸਟਮਰ ਦੇ ਨਾਲ ਖਿਲਵਾੜ ਕਿੰਨਾ ਜ਼ਿਆਦਾ ਹੋ ਰਿਹਾ।
ਹਾਂਜੀ ਹਾਂਜੀ।
ਕਸਟਮਰ ਇੱਕ ਦੇਖੋ, ਇੱਕ ਕਸਟਮਰ ਹੀ ਮਾਰਿਆ, ਦੁਕਾਨਦਾਰ ਨਹੀਂ ਮਾਰਿਆ, ਰੇਹੜੀ ਵਾਲਾ ਨਹੀਂ ਮਾਰਿਆ। ਅਸੀਂ ਕਹਿ ਦਿੰਦੇ ਰੇਹੜੀ ਵਾਲੇ ਬਹੁਤ ਹੈਗੇ ਜਿਹੜੇ ਵਿਚਾਰੇ ਇਮਾਨਦਾਰ ਵੀ ਬੈਠੇ ਆ, ਜਿਵੇਂ ਕਈ ਬਜ਼ੁਰਗ ਬੈਠੇ ਹੁੰਦੇ ਜਿਨ੍ਹਾਂ ਤੋਂ ਕੋਈ ਨਹੀਂ ਕੋਈ ਚੀਜ਼ ਖਰੀਦਦਾ, ਜਦੋਂ ਕਿ ਸਭ ਤੋਂ ਵੱਧ ਇਮਾਨਦਾਰ ਹੁੰਦੇ ਆ।
ਹਾਂਜੀ।
ਹਮੇਸ਼ਾ ਚੀਜ਼ ਉੱਥੇ ਹੀ ਖਰੀਦਣ ਜਾਣਗੇ ਜਿੱਥੇ ਬਾਹਲਾ ਬੰਦਾ ਸਪੀਕਰਾਂ 'ਚ ਹੋਕੇ ਦੇ ਰਿਹਾ।
ਅੱਛਾ, ਤੁਸੀਂ ਚੌਲਾਂ ਦੀ ਗੱਲ ਕੀਤੀ ਆ, ਰਾਈਸ ਦੀ ਗੱਲ ਕੀਤੀ ਆ।
ਜਿਵੇਂ ਥੋੜੇ ਦਿਨ।
ਮੈਂ ਇੱਕ ਦਿਨ ਇੱਕ ਵੀਡੀਓ ਦੇਖ ਰਿਹਾ ਸੀਗਾ ਕਿ ਚਾਈਨਾ ਦੇ ਵਿੱਚ ਪਲਾਸਟਿਕ ਤੋਂ ਇੱਕ ਚੌਲ ਜਿਹੜੇ ਆ ਉਹ ਬੜੀ ਗੰਦੀ ਹਾਲਤ ਦੇ ਵਿੱਚ ਉਹ ਬਣਾਏ ਜਾ ਰਹੇ ਸੀ, ਔਰ ਉਹ ਜਿਹੜੇ ਚੌਲ ਸੀ ਜਦੋਂ ਸਾਫ਼ ਸੁਥਰੇ ਹੋ ਕੇ ਤਾਂ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਉਹਨਾਂ ਦੀ ਬੜੀ ਡਿਮਾਂਡ ਹੈ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਪੰਜਾਬ ਦੇ ਵਿੱਚ ਵੀ ਇਹੋ ਜਿਹੇ ਚੌਲ ਆਣ ਕੇ ਵਿਕਦੇ ਆ?
ਸਰ, ਮੈਨੂੰ ਥੋੜੀ ਆਵਾਜ਼ ਥੋੜੀ ਘੱਟ ਆਈ ਹੈ, ਮੈਨੂੰ ਦੁਬਾਰਾ ਰਿਪੀਟ ਕਰਿਓ।
ਨਹੀਂ, ਮੈਂ ਇੱਕ ਦਿਨ ਇੱਕ ਵੀਡੀਓ ਦੇਖ ਰਿਹਾ ਸੀਗਾ, ਉਹ ਚਾਈਨਾ ਦੇ ਵਿੱਚ ਪਲਾਸਟਿਕ ਤੋਂ ਚੌਲ ਜਿਹੜੇ ਆ ਉਹ ਬਣਾਏ ਜਾਂਦੇ ਸੀ ਉੱਥੇ, ਔਰ ਉਹਦੀ ਡਿਮਾਂਡ ਜਿਹੜੀ ਆ ਉਹ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਆ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਆ ਵੀ ਉਹ ਜਿਹੜੀ ਇਹ ਚੌਲ ਆ ਉਹਦੀ ਡਿਮਾਂਡ ਕਿਤੇ ਪੰਜਾਬ ਵਿੱਚ ਵੀ ਹੁੰਦੀ ਆ?
ਨਹੀਂ ਸਰ, ਉਹਨਾਂ ਚੌਲਾਂ ਦੀ ਇੱਥੇ ਪੰਜਾਬ ਦੇ ਵਿੱਚ ਹਾਲੇ ਤੱਕ ਨਹੀਂ ਆਈ। ਹਾਂ, ਪਨੀਰ ਦੇ ਵਿੱਚ, ਜਿਵੇਂ ਪਨੀਰ ਦੂਸਰਾ ਵਿਕਦਾ ਹਨਾ, ਉਹਦੇ ਵਿੱਚ ਪਲਾਸਟਿਕ ਪਾਇਆ ਜਾਂਦਾ, ਉਹ ਪਨੀਰ ਬਹੁਤ ਖਰਾਬ ਨਿਕਲਦਾ।
ਹਾਂਜੀ।
ਕਈ ਦੁੱਧ ਦੇ ਵਿੱਚ ਵੀ ਇਹੋ ਜਿਹੀ ਚੀਜ਼ਾਂ ਪਾਈਆਂ ਜਾਂਦੀਆਂ ਜਿਹ 'ਚ ਜਦੋਂ ਅਸੀਂ ਦੁੱਧ ਉਬਾਲਦੇ ਹਾਂ, ਉਹਦੇ 'ਚ ਉਹ ਲੰਬਾ ਲੰਬੀਆਂ ਚੀਜ਼ਾਂ, ਉਹ ਪਲਾਸਟਿਕ ਵਾਂਗੂ ਨਿਕਲਦਾ ਹਨਾ।
ਹੂੰ ਹੂੰ।
ਕਾਫੀ ਲੋਕਾਂ ਦੇ ਹੋਇਆ ਵੀ ਇਹ ਚੀਜ਼ ਆ।
ਹੂੰ ਹੂੰ।
ਥੋੜੇ ਦਿਨ ਪਹਿਲਾਂ ਹੀ ਇੱਕ ਸੱਤ ਫੇਸ ਦੇ ਵਿੱਚ ਕਿਸੇ ਦੇ ਘਰ ਦੇ ਵਿੱਚ ਜਿਹੜਾ ਦੁੱਧ ਲਿਆ ਸੀ ਉਹਨਾਂ ਨੇ, ਜਦੋਂ ਉਬਾਲਿਆ ਤੇ ਉਹਦੇ ਵਿੱਚੋਂ ਇੱਕ ਪਲਾਸਟਿਕ ਲੰਮੀ ਸਾਰੀ ਉਹ ਖਿੱਚੀ ਗਈ, ਖਿੱਚੀ ਗਈ, ਖਿੱਚੀ ਗਈ, ਜਿਵੇਂ ਪਲਾਸਟਿਕ ਖਿੱਚਿਆ ਜਾਂਦਾ ਨਾ। ਪਰ ਹਾਲੇ ਤੱਕ ਅਸੀਂ ਚੌਲਾਂ ਦੇ ਵਿੱਚ ਜਾਂ ਕੋਈ ਹੋਰ ਜਿਹੜੀਆਂ ਬੰਦ ਚੀਜ਼ਾਂ ਆਉਂਦੀਆਂ ਇਹੋ ਜਿਹੀਆਂ, ਉਹਨਾਂ ਦੇ ਵਿੱਚ ਇਹੋ ਜਿਹੀ ਚੀਜ਼ ਨਹੀਂ ਦੇਖੀ, ਕਿਉਂਕਿ ਇੱਥੇ ਜਿਹੜੇ ਹੋਲਸੇਲ ਵਾਲੇ ਬੈਠੇ ਆ, ਜ਼ਿਆਦਾਤਰ ਲੋਕੀ ਇੱਥੋਂ ਸਮਾਨ ਰਿਲਾਇੰਸ ਤੋਂ ਹੀ ਲੈਂਦੇ ਆ, ਕਿਉਂਕਿ ਰਿਲਾਇੰਸ ਦਾ ਜਿਹੜਾ ਸਭ ਤੋਂ ਵੱਡਾ ਸਟੋਰ ਇੱਥੇ ਜਿਹੜਾ ਮੋਹਾਲੀ ਇੱਥੇ ਹੈ।
ਹਾਂ ਹਾਂ।
ਜ਼ਿਆਦਾ ਪਿੰਡਾਂ ਦੇ ਵਿੱਚ ਵੀ ਅੱਜ ਕੱਲ ਜਿਹੜੇ ਸਮਾਨ ਆ ਉਹ ਜ਼ਿਆਦਾਤਰ ਜਿਵੇਂ ਡੀ ਮਾਰਟ ਹੋ ਗਿਆ ਹਨਾ, ਉਹਨਾਂ ਉਹਨਾਂ ਤੋਂ ਹੀ ਲੈ ਕੇ ਆਉਂਦੇ ਆ।
ਹਾਂਜੀ ਹਾਂਜੀ।
ਉਹਨਾਂ ਦੇ ਵਿੱਚ ਹਾਲੇ ਤੱਕ ਇਹੋ ਜਿਹੀ ਚੀਜ਼ ਨਹੀਂ ਹੈਗੀ।
ਹਾਂਜੀ। ਹਾਂਜੀ।
ਹਾਂ, ਹੋ ਸਕਦਾ ਹੈ ਜਿਵੇਂ ਛੋਟਾ ਦੁਕਾਨਦਾਰ ਕਿਤੋਂ ਹੋਰ ਉਹ ਸਸਤਾ ਮਿਲ ਜਾਂਦਾ, ਜਿਹੜਾ ਪਲਾਸਟਿਕ ਵਾਲੇ ਚੌਲ ਬਣਦੇ ਹਨਾ, ਦੂਜੇ ਬਣਦੇ ਉਹ ਸਸਤੇ ਮਿਲ, ਉਹ ਤਾਂ ਪਤਾ ਵੀ ਨਹੀਂ ਲੱਗਦਾ ਕਿ ਇਹ ਪਲਾਸਟਿਕ ਵਾਲੇ ਆ ਕਿ ਦੂਜੇ। ਜਦੋਂ ਅਸੀਂ ਬਣਾਉਣੇ ਆ ਉਦੋਂ ਹਾਰਡ ਹੁੰਦੇ ਆ, ਹਾਰਡ ਕੇ ਉਹ ਮਤਲਬ ਬਣੇ ਨਹੀਂ ਹੁੰਦੇ ਗੇ ਤੇ ਉਹ ਕੱਚੇ ਰਹਿ ਜਾਂਦੇ, ਜਿੰਨਾ ਮਰਜ਼ੀ ਪਾਣੀ ਪਾਈ ਚਲੋ। ਉਹ ਜਦੋਂ ਅਸੀਂ ਇੱਕ ਚੱਬਦੇ ਆ ਤਾਂ ਉਹ ਦੰਦਾਂ ਦੇ ਵਿੱਚ ਮਤਲਬ ਚੱਬਿਆ ਨਹੀਂ ਜਾਂਦਾ, ਚੱਬਿਆ ਨਹੀਂ ਜਾਂਦਾ।
ਫਸ ਜਾਂਦੇ ਆ।
ਉਹ ਕਾਫੀ ਇਹੋ ਜਿਹੇ ਹਾਰਡ ਚੌਲ ਹੈ ਇੱਥੇ, ਪਰ ਪਲਾਸਟਿਕ ਵਾਲੀ ਹਜੇ ਕੋਈ ਅਸੀਂ ਨਹੀਂ ਸੁਣੀ ਗੀ, ਨਾ ਹੀ। ਹਾਂ, ਇਹ 'ਚ ਜਿਹੜੀ ਪਨੀਰ ਬਣਾਉਂਦੇ ਆ ਜਾਂ ਖੋਆ ਬਣਾਉਂਦੇ ਆ, ਹਾਂ, ਇਹਦੇ ਵਿੱਚ ਪਲਾਸਟਿਕ ਸੁਣਿਆ ਜਾਂਦਾ। ਦੁੱਧ ਦੇ ਵਿੱਚ ਪਲਾਸਟਿਕ ਬਹੁਤ ਸੁਣਿਆ ਹੈ ਨਾ, ਵੀ ਦੁੱਧ ਦੇ ਵਿੱਚ ਪਲਾਸਟਿਕ ਗਰਮ ਕਰਕੇ ਪਾ ਦਿੰਦੇ। ਜਿਵੇਂ ਅਸੀਂ ਆਹ ਕੁਰਕੁਰੇ ਸੁਣਦੇ ਆ ਨਾ, ਕੁਰਕੁਰੇ ਨੂੰ ਜਦੋਂ ਅਸੀਂ ਅੱਗ ਦੇ ਸੇਕ ਦੇ ਨੇੜੇ ਕਰਦੇ ਆ ਤਾਂ ਉਹਦੇ ਵਿੱਚੋਂ ਪਲਾਸਟਿਕ ਨਿਕਲਦਾ। ਉਹ ਅਸੀਂ ਬਹੁਤ ਆਪ ਵੀ ਖੁਦ ਵੀ ਅਸੀਂ ਪ੍ਰੈਕਟੀਕਲ ਕਰਕੇ ਦੇਖਿਆ ਹਨਾ ਇਹਨਾਂ ਚੀਜ਼ਾਂ ਦਾ।
ਨਿਕਲਦਾ ਹੁੰਦਾ।
ਹਾਂਜੀ।
ਉਹ ਕੰਪਨੀਆਂ ਵੱਲੋਂ ਹੀ ਬਣਾਇਆ ਗਿਆ ਹੁੰਦਾ, ਉਹ ਆਮ ਦੁਕਾਨਦਾਰ ਉਹਨੂੰ ਪੈਚ ਨਹੀਂ, ਕਿਉਂਕਿ ਉਹਦੇ ਉੱਤੇ ਟੈਗ ਲੱਗਿਆ ਹੁੰਦਾ।
ਹਾਂਜੀ।
ਹਾਂ, ਇਹ ਹੋ ਸਕਦਾ ਵੀ ਪੁਰਾਣੇ ਲਿਫਾਫਿਆਂ ਦੇ ਵਿੱਚ ਉਹ, ਪਰ ਇਹ ਘੱਟ ਚਾਂਸ ਹੁੰਦੇ ਆ। ਜੇ ਮੋਮੋਸ ਦੇ ਵਿੱਚ ਥੋੜੇ ਦਿਨ ਪਹਿਲਾਂ ਹੋਇਆ ਸੀ, ਮੋਮੋਸ ਬਹੁਤ ਗੰਦੀ ਜਗ੍ਹਾ ਤੇ ਬਣਾਏ ਜਾ ਰਹੇ ਸੀ ਹਨਾ, ਮੋਮੋਸ ਦੇ ਵਿੱਚ ਮਿਲਾਵਟ ਕੀਤੀ ਜਾ ਰਹੀ ਸੀ, ਜੋ ਉਹਦੇ ਵਿੱਚ ਮੋਮੋਸ ਦੇ ਵਿੱਚ ਜੋ ਮੈਦਾ ਵਗੈਰਾ ਪਾਇਆ ਜਾ ਰਿਹਾ ਸੀ, ਉਹ ਪਹਿਲਾਂ ਵਾਲਾ ਪਿਆ ਸੀ ਹਨਾ, ਪਹਿਲਾਂ ਜਿਹਦੇ ਚ ਕੀੜੇ ਚੱਲੇ ਹੁੰਦੇ ਆ, ਉਹ ਮੈਦੇ ਨੂੰ ਉਹਨਾਂ ਨੇ ਵਿੱਚ ਮਿਕਸ ਕੀਤਾ ਹੋਇਆ ਸੀਗਾ ਹਨਾ।
ਹਾਂਜੀ।
ਤੇ ਅਸੀਂ ਇਹ ਵੀ ਕਹਿ ਸਕਦੇ ਪਕੌੜਿਆਂ ਦੇ ਵਿੱਚ ਵੀ ਕਈ ਵਾਰ ਜਿਵੇਂ ਪਹਿਲਾਂ ਵਾਲਾ ਬੇਸਣ ਪਿਆ ਹੁੰਦਾ ਨਾ, ਕੀੜੇ ਆ ਹੁਣ ਹੈਗਾ ਸੀਜ਼ਨ, ਮੀਂਹ ਦਾ ਸੀਜ਼ਨ ਆ, ਬਾਰਿਸ਼ਾਂ ਦਾ, ਇਹਦੇ ਵਿੱਚ ਹਰ ਚੀਜ਼ ਜਿਹੜੀ ਖੁੱਲੀ ਪਈ ਹੁੰਦੀ, ਜਿਵੇਂ ਆਟਾ, ਮੈਦਾ, ਦਹੀਂ, ਬੇਸਣ ਹਨਾ ਖੁੱਲੇ, ਉਹਦੇ ਵਿੱਚ ਕੀੜੇ ਆਲਰੇਡੀ ਪੈ ਜਾਂਦੇ ਆ।
ਹਾਂਜੀ।
ਉਸੇ ਨੂੰ ਹੀ ਬਣਾ ਕੇ ਉਹ ਆਮ ਲੋਕਾਂ ਦੇ ਵਿੱਚ ਵੇਚ ਦਿੰਦੇ ਆ। ਕਈ ਵਾਰ ਅਸੀਂ ਇਹ ਦੇਖਦੇ ਹਾਂ ਵੀ ਜਿਹੜੀ ਛੋਟੀ ਰੇਹੜੀ ਹੈ ਇਹ ਤੋਂ ਨਾ ਖਾਓ ਹਨਾ, ਇਹਦੇ ਤੇ ਸ਼ਾਇਦ ਨਹੀਂ ਚੱਜ ਦੀ ਚੀਜ਼ ਹੋਣੀ, ਇਹ ਤੇ ਇਹਦੇ ਤੇ ਜ਼ਿਆਦਾ ਮਿਲਾਵਟ ਹੋਣੀ ਹੈ। ਪਰ ਅਸੀਂ ਦੇਖਿਆ ਕਈ ਵਾਰ ਉਹ ਬੰਦੇ ਮਤਲਬ ਜੇ ਘਿਓ ਵੀ ਉਹ ਪਾਉਂਦੇ ਆ ਟਿੱਕੀਆਂ ਦੇ ਵਿੱਚ ਜਾਂ ਕਰੀਏ ਬੇਸਣ ਵਾਲਿਆਂ 'ਚ ਹਨਾ, ਉਹਨਾਂ ਦੀ ਸਫਾਈ ਹੁੰਦੀ ਆ, ਉਹ ਘਿਓ ਵੀ ਤਾਜ਼ਾ ਕੱਢ ਕੱਢ ਕੇ ਡੱਬੀਆਂ 'ਚ ਪਾਉਂਦੇ ਆ ਹਨਾ, ਜਿਹੜੀਆਂ ਡੱਬੀਆਂ ਉਹਨਾਂ ਨੇ ਕਿ ਆਲਰੇਡੀ ਸਾਈਡ ਤੇ ਰੱਖੀਆਂ ਹੋਈਆਂ, ਉਹਦੇ 'ਚ ਦੇਖੋ ਉਹ 'ਚ ਕਾਲਾ ਘਿਓ ਨਹੀਂ ਹੁੰਦਾ।
ਹਾਂਜੀ।
ਪਰ ਜਿਹੜੀਆਂ ਵੱਡੀਆਂ ਦੁਕਾਨਾਂ ਵਾਲੇ ਹੁੰਦੇ, ਜਿਨ੍ਹਾਂ ਦਾ ਸਮਾਨ ਜ਼ਿਆਦਾ ਵਿਕਦਾ, ਉਹ ਉਹਨਾਂ ਦਾ ਘਿਓ ਜ਼ਿਆਦਾ ਲੱਗਦਾ, ਉਹ ਘਿਓ ਉਸੇ ਘਿਓ ਦੇ ਵਿੱਚ ਵਿੱਚ ਹੋਰ ਤਲੀ ਜਾਣਗੇ, ਉਸੇ ਤੇਲ ਦੇ ਵਿੱਚ ਹੋਰ, ਹਾਂ, ਉਸੇ ਤੇਲ ਦੇ ਵਿੱਚ ਦੁਬਾਰਾ ਦੁਬਾਰਾ ਪਾਈ ਜਾਣਗੇ, ਕਿਉਂਕਿ ਉਹ ਸਿੱਟਣ ਦੀ ਕੋਸ਼ਿਸ਼ ਨਹੀਂ ਕਰਦੇ।
ਉਹ ਵੀ ਜ਼ਿਆਦਾ ਮਿਲਾਵਟ ਹੈ।
ਛੋਟਾ ਦੁਕਾਨਦਾਰ ਆ, ਉਹਦੇ ਘੱਟ ਹੁੰਦੀ ਆ ਹਨਾ, ਜਿਵੇਂ ਛੋਟੇ ਰੇਹੜੀ ਵਾਲੇ ਆ, ਤਾਂ ਉਹਨੇ ਕੀ ਹਿਸਾਬ ਨਾਲ ਤੇਲ ਪਾਉਂਦਾ ਤੇ ਉਹਨੂੰ ਪਤਾ ਹੁੰਦਾ ਵੀ ਇੰਨਾ ਕੁ ਮੇਰਾ ਖਤਮ ਹੋ ਜਾਣਾ ਸ਼ਾਮ ਤੱਕ ਹਨਾ। ਤੇ ਪਰ ਇਹ ਹੈ ਕਿ ਮਿਲਾਵਟ ਦੇ ਨਾਲ ਜੋ ਲੋਕੀ ਆਪਾਂ ਸਭ ਤੋਂ ਵੱਧ ਕਹਿੰਦੇ ਬਾਰਿਸ਼ਾਂ ਦੇ ਸੀਜ਼ਨ ਦੇ ਵਿੱਚ ਸਾਨੂੰ ਬਿਮਾਰੀਆਂ ਵਾਲੀਆਂ ਲੱਗਦੀਆਂ। ਕਿਉਂ ਲੱਗਦੀਆਂ? ਕਿਉਂਕਿ ਬਾਰਿਸ਼ਾਂ ਦੇ ਸੀਜ਼ਨ 'ਚ ਅਸੀਂ ਬਾਹਰਲਾ ਸਮਾਨ ਜ਼ਿਆਦਾ ਖਾਂਦੇ ਹਾਂ।
ਹਾਂਜੀ। ਹਾਂਜੀ।
ਆ ਤਾਂ ਅਸੀਂ ਖੁਦ ਵੇਖਦੇ ਹਾਂ, ਦੁੱਧ ਦਹੀਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਮਿਲਾਵਟ ਹੋ ਰਹੀ ਹੈ। ਜੇ ਕੰਪਨੀਆਂ ਵੱਲੋਂ ਵੀ ਆਉਂਦਾ ਤੇ ਪੁਰਾਣਾ ਮਾਲ ਵੇਚ ਦਿੰਦੇ ਆ। ਫਿਰ ਕੰਪਨੀਆਂ ਨੂੰ ਵੀ ਇਹਦੇ ਵਿੱਚ ਚਾਹੀਦਾ ਹੈ ਕਿ ਵੀ ਉਹਨਾਂ ਦੀ ਜਿਹੜੀ ਫਰੈਂਚਾਈਜ਼ ਉਹਨਾਂ ਨੂੰ ਖਤਮ ਕੀਤਾ ਜਾਵੇ ਇਸ ਤਰ੍ਹਾਂ ਕਸਟਮਰ ਦੇ ਨਾਲ, ਕਿ ਲੋਕੀ ਲੈ ਵੇਰਕਾ ਦੇ ਉੱਤੇ ਹੀ ਸਵਾਲ ਉਠਾਉਣਗੇ। ਇਕੱਲੇ ਵੇਰਕਾ ਨਹੀਂ, ਜਿੰਨੀਆਂ ਵੀ ਅਮੂਲ ਕੰਪਨੀ ਵੀ ਹੁਣ ਤਾਂ ਆਪਣੀ ਆਈ ਹੈ, ਇੱਕ ਦੋ ਹੋਰ ਕੰਪਨੀਆਂ ਵੀ ਹੈ ਜਿਹੜੀਆਂ ਨਵੀਆਂ ਇੱਥੇ ਆਈਆਂ ਹਨਾ।
ਹਾਂਜੀ।
ਫਿਰ ਲੋਕੀ ਉਹਨਾਂ ਤੇ ਸਵਾਲ ਉਠਾਉਣਗੇ ਵੀ ਉਹ ਕੰਪਨੀਆਂ ਜਾਣਬੁੱਝ ਕੇ ਸਮਾਨ ਉਹ ਦਿੰਦੀਆਂ, ਜਦੋਂ ਕਿ ਦੁਕਾਨਦਾਰ ਹੀ ਓਹਲੇ ਕਰਦਾ ਇਸ ਚੀਜ਼ ਦੇ ਵਿੱਚ। ਤੇ ਜਿਹੜਾ ਦੁੱਧ ਘਰਾਂ ਤੋਂ ਆਉਂਦਾ, ਜ਼ਿਆਦਾਤਰ ਜਦੋਂ ਡੇਅਰੀ ਤੋਂ ਅਸੀਂ ਦੁੱਧ ਲੈਂਦੇ ਹਾਂ ਹਨਾ, ਡੇਅਰੀ ਵਾਲੇ ਦੁੱਧ ਦੇ ਵਿੱਚ ਵੀ ਬਹੁਤ ਜ਼ਿਆਦਾ ਮਿਲਾਵਟ ਹੁੰਦੀ ਹੈ, ਕਿਉਂਕਿ ਉਹਦੇ 'ਚ ਯੂਰੀਆ ਹੀ ਪਾਇਆ ਜਾਂਦਾ। ਉਹ ਆਮ ਲੋਕਾਂ ਦੇ ਘਰਾਂ 'ਚੋਂ ਆਉਂਦਾ, ਪਰ ਘਰਾਂ ਦੇ ਵਿੱਚ ਵੀ ਇਹ ਚੀਜ਼ਾਂ ਪਾਈਆਂ ਜਾਂਦੀਆਂ। ਜਿਵੇਂ ਕੱਲ ਹੀ ਕਿਸੇ ਦੇ ਘਰ ਦੇ ਵਿੱਚੋਂ ਫੜਿਆ ਗਿਆ ਦੁੱਧ।
ਅੱਛਾ ਜੀ।
ਉਹ ਬੰਦਾ ਸ਼ਾਇਦ ਮਿਲਕ ਉਹਦੇ ਵਿੱਚ ਹੀ ਲੱਗਿਆ, ਮਿਲਕ ਪਲਾਂਟ ਦੇ ਵਿੱਚ ਲੱਗਿਆ ਹੋਇਆ ਸੀ ਬੰਦਾ, ਤੇ ਉਹ ਘਰੇ ਨਕਲੀ ਦੁੱਧ ਬਣਾਉਂਦਾ ਸੀ। ਨਕਲੀ ਦੁੱਧ ਇੰਨਾ ਉਹਦਾ ਕੈਂਟਰ ਵੀ ਫੜਿਆ ਹਨਾ, ਉਹਦੇ ਡਰਮ ਵੀ ਫੜੇ ਆ।
ਓਏ
ਨਕਲੀ ਦੁੱਧ, ਹਸਬੈਂਡ ਵਾਈਫ ਦੋਨੇ ਨਕਲੀ ਦੁੱਧ ਬਣਾ ਰਹੇ ਸੀਗੇ।
ਦੱਸੋ।
ਨਕਲੀ ਦੁੱਧ ਪਾਣੀ ਦੇ ਵਿੱਚ ਥੋੜਾ ਜਿਹਾ ਦੂਜਾ ਮਿਕਸ ਕਰਕੇ ਦੇ ਵਿੱਚ ਯੂਰੀਆ ਮਿਕਸ ਕਰ ਦਿੰਦੇ ਸੀ। ਕੱਲ ਉਹ ਮਤਲਬ ਫੜੇ ਆ।
ਓਏ।
ਜਾਂ ਲੋਕੀ ਘਰਾਂ 'ਚ ਦੁੱਧ ਵੀ ਇਹੋ ਜਿਹੇ ਲੋਕੀ ਕਰੀ ਜਾਂਦੇ, ਆਪਦੀ ਡੇਅਰੀ ਘਰੇ ਕਹਿੰਦੇ ਅਸੀਂ ਡੇਅਰੀ ਖੋਲੀ ਆ। ਤੇ ਫਿਰ ਦੇਖੋ ਆਮ ਇਨਸਾਨ ਦੇ ਨਾਲ ਇੰਨਾ ਜ਼ਿਆਦਾ ਮਤਲਬ ਖਿਲਵਾੜ ਹੋ ਰਿਹਾ, ਫਿਰ ਇਹਦਾ ਮਤਲਬ ਸਿਹਤ ਵਿਭਾਗ ਨੂੰ ਥੋੜਾ ਜਿਹਾ ਉੱਠਣਾ ਚਾਹੀਦਾ ਹੈ ਤੇ ਕੰਪਨੀਆਂ ਵਾਲਿਆਂ ਨੂੰ ਵੀ ਉੱਠਣਾ ਚਾਹੀਦਾ, ਜਿਨ੍ਹਾਂ ਨੂੰ ਅਸੀਂ ਸਮਾਨ ਭੇਜਦੇ ਉਹ ਸਮਾਨ ਵਧੀਆ ਵੇਚ ਰਹੇ ਆ ਜਾਂ ਨਹੀਂ ਵੇਚ ਰਹੇ, ਕਿਉਂਕਿ ਉਹਨਾਂ ਕੋਲ ਹਰ ਚੀਜ਼ ਦਾ ਰਿਕਾਰਡ ਹੁੰਦਾ ਹੈ।
ਡਾਕਟਰ ਧਾਲੀਵਾਲ, ਟਾਈਮ ਟਾਈਮ ਹੋ ਰਿਹਾ ਤੇ ਤੁਸੀਂ ਵੀ ਅੱਗੇ ਯੂਨੀਵਰਸਿਟੀ ਪਹੁੰਚਣਾ ਹੈਗਾ। ਇੱਕ ਲਾਸਟ ਸਵਾਲ ਹੈ ਤੁਹਾਡੇ ਅੱਗੇ ਵੀ ਜਿਹੜਾ ਹੈਲਥ ਡਿਪਾਰਟਮੈਂਟ ਹੈ ਉਹ ਬਿਲਕੁਲ ਹੀ ਸੁੱਤਾ ਪਿਆ, ਉਹ ਕੁਝ ਵੀ ਨਹੀਂ ਕਰਦਾ ਪਿਆ?
ਬਿਲਕੁਲ ਜੀ, ਉਹ ਹੈਲਥ ਡਿਪਾਰਟਮੈਂਟ ਉਦੋਂ ਨਿਕਲਦਾ ਜਦੋਂ ਪਤਾ ਲੱਗ ਜੇ ਬਹੁਤ ਜ਼ਿਆਦਾ ਲੋਕ ਹੈਜ਼ੇ ਨਾਲ ਪੈ ਗਏ ਆ ਹਸਪੀਟਲਾਂ ਦੇ ਵਿੱਚ, ਹਨਾ, ਡੇਂਗੂ ਵੱਧ ਗਿਆ।
ਹੂੰ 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 ਹੂੰ।
ਜਦੋਂ ਸਰਕਾਰ ਥੋੜੀ ਜਿਹੀ ਕੁੰਭਕਰਨ ਦੀ ਨੀਂਦ ਉੱਠਦੀ ਹੈ, ਉਦੋਂ ਇਹ ਲੋਕੀ ਉੱਠਦੇ ਆ, ਉਦੋਂ ਭੱਜਦੇ ਆ, ਹਨਾ।
ਹਾਂਜੀ।
ਉਦੋਂ ਉਹਦੇ ਤੇ ਮਤਲਬ ਲਾਤਾ ਹਰੇਕ ਦੁਕਾਨ ਦੇ ਵਿੱਚ ਉਹਨਾਂ ਲੋਕਾਂ ਨੂੰ ਜਾ ਕੇ ਜ਼ਿਆਦਾ ਫੜਦੇ ਜਿਨ੍ਹਾਂ ਤੋਂ ਇਹਨਾਂ ਨੂੰ ਪੈਸਾ ਨਹੀਂ ਆਉਂਦਾ।
ਅੱਛਾ ਜੀ।
ਕਰਪਸ਼ਨ ਲੈਂਦੇ ਆ, ਫਿਰ ਪੈਸੇ ਲੈਂਦੇ ਆ। ਇੱਕ ਪਹਿਲਾਂ ਥੋੜਾ ਟਾਈਮ ਪਹਿਲਾਂ ਦੀ ਗੱਲ ਤੁਸੀਂ ਵੀ ਸੁਣਿਆ ਹੋਊਗਾ, ਜਿਹੜੇ ਉਹ ਆਏ ਸੀਗੇ ਹਨਾ, ਨਾਮ ਹੁਣ ਉਹਨਾਂ ਨੂੰ ਯਾਦ ਨਹੀਂ, ਉਹ ਸਿਹਤ ਵਿਭਾਗ ਦੇ ਵਿੱਚ ਕਾਫੀ ਦੁਕਾਨਾਂ ਤੇ ਛਾਪੇ ਮਾਰਦੇ ਹੁੰਦੇ ਸੀ, ਫੜਦੇ ਵੀ ਹੁੰਦੇ ਸੀ। ਮੁੜ ਕੇ ਰਾਜਨੀਤੀ ਚ ਆ ਗਏ, ਉਹਨਾਂ ਨੇ ਰਿਟਾਇਰਮੈਂਟ ਪਹਿਲਾਂ ਲੈ ਲਈ, ਮੁੜ ਕੇ ਰਾਜਨੀਤੀ ਚ ਆ ਗਏ, ਹਨਾ। ਲੋਕਾਂ ਨੇ ਤਾਂ ਇਹੀ ਕਿਹਾ ਸੀ ਸ਼ਾਇਦ ਰਾਜਨੀਤੀ ਚ ਆਉਣ ਲਈ ਇਹਨਾਂ ਨੇ ਭੱਜ ਭੱਜ ਕੇ ਸਾਰੀਆਂ ਦੁਕਾਨਾਂ ਦੇ ਉੱਤੇ ਚੈਕਿੰਗ ਕੀਤੀ, ਹਨਾ, ਰੇਡ ਮਾਰੀ, ਵੀ ਮੁੜ ਕੇ ਪੈਸੇ ਵੀ ਨਹੀਂ ਲਏ ਉਹਨਾਂ ਤੋਂ ਤੇ ਉਹਨਾਂ ਦੇ ਚਲਾਨ ਕੱਟੇ। ਪਰ ਜ਼ਿਆਦਾਤਰ ਅਸੀਂ ਇਹੀ ਦੇਖਿਆ ਕਿ ਜਿਹੜੀਆਂ ਮਤਲਬ ਕਿ ਜਿੱਥੇ ਜ਼ਿਆਦਾ ਮਿਲਾਵਟ ਹੁੰਦੀ ਹੈ, ਲੋਕੀ ਪਹਿਲਾਂ ਹੀ ਇਹਨਾਂ ਨੂੰ ਚੜਾਵਾ ਚੜਾ ਦਿੰਦੇ ਆ, ਚੁੱਪ ਕਰਕੇ ਬੈਠੇ ਰਹਿੰਦੇ ਆ, ਬਿਲਕੁਲ ਨਹੀਂ ਦੇਖਿਆ ਜਾਂਦਾ। ਜਿਵੇਂ ਬਰਫ਼ ਦੇ ਵਿੱਚ ਬਾਹਲੀ ਵਾਰੀ ਅਸੀਂ ਇਹ ਦੇਖਿਆ, ਬਰਫ਼ ਦੇ ਵਿੱਚ ਚੂਹਾ ਮਰਿਆ ਵਾ, ਉਵੇਂ ਬਰਫ਼ ਜੰਮੀ ਪਈ ਹੁੰਦੀ ਹੈ।
ਹਾਂਜੀ।
ਤੇ ਦੇਖੋ ਇਹ ਲੋਕਾਂ ਨੂੰ ਉਹੀ ਅਸੀਂ ਜੂਸ ਪੀਂਦੇ ਹਾਂ ਬਾਹਰ ਜਾ ਕੇ, ਹਨਾ, ਉਹੀ ਅਸੀਂ ਪਾਣੀ ਪੀਂਦੇ ਹਾਂ ਹੋਟਲਾਂ ਤੋਂ, ਤੇ ਫਿਰ ਉਸੇ ਵਿੱਚ ਇੰਨਾ ਕੁਛ ਗੰਦ ਪਹਿਲਾਂ ਉਸੇ ਬਰਫ਼ ਦੇ ਵਿੱਚ ਹੁੰਦਾ। ਜਿੱਥੇ ਕੁਲਫੀਆਂ ਵਗੈਰਾ ਬਣਦੀਆਂ ਜਿਹੜੀਆਂ, ਹਨਾ, ਤੇ ਉੱਥੇ ਵੀ ਆਹੀ ਕੁਛ ਹੁੰਦਾ, ਕੁਲਫੀਆਂ ਜਮਾਉਣ ਵਾਲਿਆਂ ਤੇ ਇੰਨਾ ਗੰਦ ਹੁੰਦਾ। ਕਾਫੀ ਵੀਡੀਓਜ਼ ਅੱਜ ਕੱਲ੍ਹ ਜਿਵੇਂ ਅਸੀਂ ਕਹਿ ਦਈਏ ਇਹਦਾ ਜ਼ਮਾਨਾ ਆ ਗਿਆ, ਹਨਾ, ਹਰ ਕਿਸੇ ਦੇ ਹੱਥ 'ਚ ਫੋਨ ਹੁੰਦਾ, ਮੋਬਾਈਲ ਫੋਨ, ਹਨਾ, ਤੇ ਮੋਬਾਈਲ ਫੋਨ ਨਾਲ ਲੋਕੀ ਹੁਣ ਵੀਡੀਓ ਬਣਾਉਣ ਲੱਗ ਗਏ। ਲੋਕੀ ਇਸ ਚੀਜ਼ ਨੂੰ ਲੈ ਕੇ ਆਉਂਦੇ ਅੱਗੇ, ਪਰ ਉਹੀ ਗੱਲ ਹੈ ਕਿ ਥੋੜੇ ਦਿਨਾਂ ਬਾਅਦ ਉਹ ਚੁੱਪਚਾਪ ਵੀਡੀਓ ਬੰਦ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਜਿਹੜੇ ਜਦੋਂ ਸਿਹਤ ਵਿਭਾਗ, ਬਿਲਕੁਲ ਅਸੀਂ ਇਹ ਕਹਿ ਸਕਦੇ ਸਿਹਤ ਵਿਭਾਗ ਦੇ ਵਿੱਚ ਕੁਛ ਬੰਦੇ ਚੰਗੇ ਵੀ ਹੁੰਦੇ ਆ ਹਰ ਚੀਜ਼ ਦੇ, ਕੁਛ ਬੰਦੇ ਮਾੜੇ ਵੀ ਹੁੰਦੇ ਆ, ਹਰ ਚੀਜ਼ ਦੇ ਦੋ ਪਹਿਲੂ ਤਾਂ ਹੁੰਦੇ ਹੀ ਹੁੰਦੇ, ਤਾਂ ਤੁਸੀਂ ਵੀ ਜਾਣਦੇ ਆ ਨਾ।
ਹਾਂਜੀ।
ਫਿਰ ਇਸ ਲਈ ਜਿਹੜੇ ਪਹਿਲਾਂ ਵਾਲੇ ਜਿਹੜੇ ਕੁਛ ਬੈਠੇ ਹੁੰਦੇ, ਉਹਨਾਂ ਨੂੰ ਵੀ ਇਹ ਹੁੰਦਾ ਕਿ ਉੱਪਰ ਤੱਕ ਚੜਾਵਾ ਜਾਂਦਾ, ਹਨਾ, ਥੱਲੇ ਤੋਂ ਲੈ ਕੇ ਉੱਪਰ ਤੱਕ ਜਾਂਦਾ, ਮੰਤਰੀਆਂ ਤੱਕ ਜਾਂਦਾ, ਹਨਾ, ਤੇ ਫਿਰ ਉਸੇ ਹਿਸਾਬ ਨਾਲ ਉਹਨਾਂ ਨੇ ਤਾਂ ਪੈਸੇ ਲੈਣੇ ਹੁੰਦੇ ਆ, ਤੇ ਫਿਰ ਆਮ ਲੋਕ ਕਿੱਥੇ ਜਾਂਦਾ ਕਿੱਥੇ ਨਹੀਂ, ਉਹ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ। ਕੁਛ ਕੁ ਹੈ ਜਿਹੜੇ ਇਸ ਚੀਜ਼ ਨੂੰ ਰੋਕਦੇ ਵੀ ਆ, ਕੁਛ ਕੁ ਆਮ ਲੋਕ ਵੀ ਆ ਇਸ ਚੀਜ਼ ਨੂੰ ਰੋਕਦੇ, ਪਰ ਜਦੋਂ ਲੋਕੀ ਰੋਕਦੇ ਆ ਨਾ, ਆਮ ਲੋਕ ਰੋਕਦੇ ਆ, ਤਾਂ ਉਹਨਾਂ ਤੇ ਅਟੈਕ ਹੁੰਦੇ ਆ, ਉਹਨਾਂ ਤੇ ਮਾਰ ਮਰਾਈ ਹੁੰਦੀ ਆ।
ਅਟੈਕ ਹੁੰਦੇ।
ਜਿਵੇਂ ਹੁਣ ਸਬਜ਼ੀ ਮੰਡੀ 'ਚ ਜੇ ਲੋਕੀ ਬੋਲਦੇ ਆ ਤਾਂ ਉਹਨਾਂ ਨੂੰ ਕੁੱਟਿਆ ਜਾਂਦਾ, ਸਾਰੇ ਇਕੱਠੇ ਹੋ ਜਾਂਦੇ ਆ। ਇਵੇਂ ਜੇ ਦੁਕਾਨਦਾਰ ਨੂੰ ਕਿਸੇ ਨੂੰ ਕੋਈ ਬੋਲਦਾ ਜਾ ਕੇ ਉਹਦੀ ਵੀਡੀਓ ਬਣਾਉਂਦਾ ਤਾਂ ਆਮ ਸਾਰੇ ਦੁਕਾਨਦਾਰ ਇਕੱਠੇ ਹੋ ਜਾਂਦੇ ਆ, ਉਹਨਾਂ ਨੂੰ ਮਾਰ ਕਟਾਈ ਹੁੰਦੀ ਹੈ। ਇਸ ਲਈ ਕੋਈ ਬੋਲਦਾ ਹੀ ਨਹੀਂ। ਲੋਕੀ ਵੀਡੀਓ ਚੋਰੀ ਬਣਾਉਂਦੇ ਆ, ਪਰ ਵੀਡੀਓ ਵੀ ਇਸ ਤਰੀਕੇ ਦੇ ਨਾਲ ਵਾਇਰਲ ਕਰਦੇ ਆ ਕਿ ਕਿਸੇ ਨੂੰ ਪਤਾ ਨਾ ਲੱਗੇ ਵੀਡੀਓ ਕਿਹਨੇ ਬਣਾਈ।
ਚਲੋ ਠੀਕ ਹੈ।
ਲੋਕਾਂ ਦੇ ਵਿੱਚ ਡਰ ਹੈ।
ਡਾਕਟਰ ਧਾਲੀਵਾਲ, ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਕੱਲ੍ਹ ਨੂੰ ਫੇਰ ਕਿਸੇ ਹੋਰ ਇਸ਼ੂ ਨੂੰ ਲੈ ਕੇ ਫੇਰ ਮੁਲਾਕਾਤ ਹੋਊਗੀ। ਤਦ ਤੱਕ ਲਈ ਆਗਿਆ ਦਿਓ। Thank you very much.